ਅਸੀਂ ਨੇ ਇੱਕ ਉਪਰਾਲਾ ਕੀਤਾ, ਬੈਸਟ ਹੈਲਥ ਕੇਅਰ ਅਵਾਰਡ ਦੋ ਹਜ਼ਾਰ ਚੌਵੀ ਆਰਗੇਨਾਈਜ਼ ਫੰਕਸ਼ਨ ਅਸੀਂ ਕੀਤਾ patiala ਦੇ ਵਿੱਚ, ਜਿਹਦੇ ਵਿੱਚ india ਦੇ ਵੱਖ-ਵੱਖ ਕੋਨਿਆਂ ਤੋਂ ਡਾਕਟਰ ਆਏ ਜੀ। ਅਲਟਰਨੇਟਿਵ ਮੈਡੀਸਨ ਦੇ ਜਿੰਨੇ ਵੀ ਡਾਕਟਰਸ ਨੇ, ਜਿਵੇਂ ਆਯੁਰਵੈਦਾ ਦਾ, ਨੈਚੁਰੋਪੈਥੀ ਦੇ, PHYSIOTHERAPY ਦੇ, ਜਿਹੜੇ ਅੱਛੀ ਪ੍ਰੈਕਟਿਸ ਕਰ ਰਹੇ ਨੇ ਡਾਕਟਰ, ਉਹਨਾਂ ਨੂੰ ਇੱਕ ਮੰਚ ਦੇ ਉੱਤੇ ਸਨਮਾਨਿਤ ਕਰਨ ਦਾ ਉਪਰਾਲਾ ਕੀਤਾ ਤਾਂ ਕਿ ਜਿਹੜੀ ਅਲਟਰਨੇਟਿਵ ਮੈਡੀਸਨ ਆ ਉਹਨੂੰ ਪ੍ਰਮੋਟ ਕੀਤਾ ਜਾ ਸਕੇ।
ਸਰ, ਆਪਣਾ ਨਾਮ ਦੱਸ ਦਿਓ ਤੇ ਅੱਜ ਜਿਹੜਾ ਉਪਰਾਲਾ ਕੀਤਾ ਗਿਆ ਨਾ, ਆਪਣੀ ਪੂਰੀ ਸੰਸਥਾ ਦਾ ਨਾਮ ਦੱਸ ਦਿਓ।
ਸਾਡੀ ਹਿੰਦੂਸਤਾਨ ਜਨ ਸੇਵਾ ਸਮਿਤੀ ਦੇ ਵੱਲੋਂ ਮੈਂ ਡਾਕਟਰ ਮਨਜਿੰਦਰ ਸਿੰਘ, ਅਸੀਂ ਨੇ ਇੱਕ ਉਪਰਾਲਾ ਕੀਤਾ, ਬੈਸਟ ਹੈਲਥ ਕੇਅਰ ਅਵਾਰਡ ਦੋ ਹਜ਼ਾਰ ਚੌਵੀ ਆਰਗੇਨਾਈਜ਼ ਫੰਕਸ਼ਨ ਅਸੀਂ ਕੀਤਾ patiala ਦੇ ਵਿੱਚ, ਜਿਹਦੇ ਵਿੱਚ india ਦੇ ਵੱਖ-ਵੱਖ ਕੋਨਿਆਂ ਤੋਂ ਡਾਕਟਰ ਆਏ ਜੀ। ਅਲਟਰਨੇਟਿਵ ਮੈਡੀਸਨ ਦੇ ਜਿੰਨੇ ਵੀ ਡਾਕਟਰਸ ਨੇ, ਜਿਵੇਂ ਆਯੁਰਵੈਦਾ ਦਾ, ਨੈਚੁਰੋਪੈਥੀ ਦੇ, PHYSIOTHERAPY ਦੇ, ਜਿੰਨੀਆਂ ਵੀ ਪੈਥੀਆਂ ਨੇ, ਉਹਨਾਂ ਨੂੰ ਅਸੀਂ ਨੇ ਜਿਹੜੇ ਅੱਛੀ ਪ੍ਰੈਕਟਿਸ ਕਰ ਰਹੇ ਨੇ ਡਾਕਟਰਸ, ਉਹਨਾਂ ਨੂੰ ਇੱਕ ਮੰਚ ਦੇ ਉੱਤੇ ਸਨਮਾਨਿਤ ਕਰਨ ਦਾ ਉਪਰਾਲਾ ਕੀਤਾ ਤਾਂ ਕਿ ਜਿਹੜੀ ਅਲਟਰਨੇਟਿਵ ਮੈਡੀਸਨ ਆ ਉਹਨੂੰ ਪ੍ਰਮੋਟ ਕੀਤਾ ਜਾ ਸਕੇ ਤੇ ਹੋਰ ਜਾਗਰੂਕਤਾ ਲੋਕਾਂ ਦੇ ਵਿੱਚ ਆ ਸਕੇ, ਤੇ ਜਿਹੜੇ ਡਾਕਟਰ ਇਹਨਾਂ ਪੈਥੀਆਂ ਦੇ ਵਿੱਚ ਅੱਛਾ ਕੰਮ ਕਰ ਰਹੇ ਨੇ ਉਹਨਾਂ ਨੂੰ ਅਸੀਂ ਸਨਮਾਨਿਤ ਕਰਨ ਦਾ ਉਪਰਾਲਾ ਕੀਤਾ। ਮੈਂ ਮੈਂ ਡਾਕਟਰ ਮਨਜਿੰਦਰ ਸਿੰਘ patiala ਤੋਂ ਫਿਜ਼ੀਓਥੈਰੇਪਿਸਟ, ਤੇ ਮੇਰੇ ਨਾਲ ਜਿੰਨੀ ਵੀ ਟੀਮ ਆ, ਮੈਂ ਆਪਣੀ ਟੀਮ ਦਾ ਬਹੁਤ ਧੰਨਵਾਦ ਕਰਦਾ, ਜਿੰਨਾ ਵੀ ਮੀਡੀਆ 'ਤੇ ਪਹੁੰਚਿਆ ਉਹਨਾਂ ਦਾ ਵੀ ਧੰਨਵਾਦ ਕਰਦਾ।
ਜਿਸ ਤਰ੍ਹਾਂ ਤੁਹਾਡਾ ਪੇਸ਼ੈਂਟਸ ਹੁੰਦੇ ਨੇ ਨਾ, ਉਹ ਕਾਫੀ ਜ਼ਿਆਦਾ ਅੱਜ ਕੱਲ੍ਹ ਸ਼ਿਕਾਰ ਹੋ ਰਹੇ ਨੇ ਫੇਕ ਜਿਹੜਾ PHYSIOTHERAPY ਦਾ, ਉਹ ਉਸਦੇ ਰੀਜ਼ਨ ਕੀ ਸਮਝਦੇ ਹੋ? ਜਿਸ ਤਰ੍ਹਾਂ ਅੱਜ ਮਾਲਸ਼ੀ ਹਨਾ ਕਾਫੀ ਜ਼ਿਆਦਾ ਦੇਖਿਆ ਆਪਾਂ ਸੜਕਾਂ ਦੇ ਉੱਪਰ ਹਨਾ ਬਣੇ ਹੁੰਦੇ ਨੇ। ਆਪਾਂ ਪ- patiala ਦੀ ਗੱਲ ਕਰ ਲੈਂਦੇ ਹਾਂ, ਆਪਾਂ ਦੂਰ ਦੀ ਨਹੀਂ ਗੱਲ ਕਰਦੇ ਕਿ ਜਿਸ ਤਰ੍ਹਾਂ ਤੁਸੀਂ ਦੇਖੋਗੇ ਖਾਲਸਾ ਕਾਲਜ ਦੇ ਕੰਨੀ ਹੈ ਨਾ, ਕਿ ਉਹ ਉਹ ਠੀਕ ਹੈ ਉਹ ਇਲਾਜ ਜਿਸ ਤਰ੍ਹਾਂ?
ਹੂੰ। ਨਹੀਂ, ਇਹਦੇ ਵਿੱਚ ਮੈਂ ਇੱਕ ਜੋ ਜ਼ਰੂਰ ਗੱਲ ਕਰਨਾ ਚਾਹੁੰਦਾ ਵੀ ਜਿੰਨਾ ਵੀ ਅੱਜ ਕੱਲ੍ਹ ਜਿੰਨਾ ਵੀ ਤੁਸੀਂ ਫੇਸਬੁੱਕ ਦੇ ਉੱਤੇ ਜਾਂ ਜਿੰਨਾ ਸੋਸ਼ਲ ਮੀਡੀਆ ਦੇ ਅਕਾਊਂਟ ਦੇ ਉੱਤੇ ਪ੍ਰਮੋਸ਼ਨ ਚੱਲ ਰਹੀਆਂ, ਇੰਟਰਵਿਊਜ਼ ਚੱਲ ਰਹੀਆਂ ਨੇ, ਪਹਿਲਾਂ ਤਾਂ ਮੈਂ ਬੇਨਤੀ ਕਰਨਾ ਚਾਹੁੰਦਾ ਜਿੰਨੇ ਵੀ ਇੰਟਰਵਿਊਜ਼ ਲੈਣ ਵਾਲੇ ਕਿ ਉਹ ਕਲੀਅਰ ਕਰਿਆ ਕਰਨ ਵੀ ਜਿਹਦੀ ਇੰਟਰਵਿਊ ਲੈ ਰਹੇ ਨੇ ਉਹਦੀ ਕੀ ਡਿਗਰੀ ਆ, ਉਹਦੇ ਕੋਲ ਕੀ ਡਿਪਲੋਮਾ ਹੈ, ਕਿਸ ਡਿਗਰੀ ਡਿਪਲੋਮੇ ਦੇ ਬਿਹਾਫ ਦੇ ਉੱਤੇ ਉਹ ਪ੍ਰੈਕਟਿਸ ਕਰ ਰਿਹਾ, ਤਾਂ ਕਿ ਲੋਕਾਂ ਦੇ ਵਿੱਚ ਅਵੇਅਰ ਹੋ ਸਕੇ। ਉਹਦਾ ਗਰੰਟੀ ਦੇ ਦਿੰਦੇ ਨੇ ਜੀ ਅਸੀਂ ਆਪਰੇਸ਼ਨ ਤੋਂ ਬਚਾ ਦਾਂਗੇ, ਸਾਨੂੰ ਐਮ ਆਰ ਆਈ ਦੀ ਲੋੜ ਨਹੀਂ, ਸਾਨੂੰ ਐਕਸਰੇ ਦੀ ਲੋੜ ਨਹੀਂ। ਸੋ ਉਹਨਾਂ ਚੀਜ਼ਾਂ ਤੋਂ ਬਚਿਆ ਜਾਵੇ। ਸੈਕਿੰਡ, ਮੈਂ ਸਾਰੇ ਮੀਡੀਆ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਜਿਹਦੀ ਵੀ ਇੰਟਰਵਿਊ ਅਸੀਂ ਕਰਦੇ ਹਾਂ ਪ੍ਰਮੋਸ਼ਨ ਦੇ ਲਈ, ਕਮ ਸੇ ਕਮ ਉਹਨੂੰ ਜਦੋਂ ਵੀ ਉਹਦੀ ਇੰਟਰਵਿਊ ਕਰਦੇ ਹਾਂ, ਉਹਦੀ ਇੱਕ ਡਿਗਰੀ, ਉਹਦਾ ਇੱਕ ਡਿਪਲੋਮਾ, ਜੋ ਵੀ ਉਹ ਕਰ ਰਿਹਾ, ਉਹਦੀ ਇੱਕ ਪੜ੍ਹਾਈ ਉਹਦੀ ਜ਼ਰੂਰ ਦੱਸੀ ਜਾਵੇ ਕਿ ਇਹਨੇ ਕਿਹੜੀ ਪੜ੍ਹਾਈ ਕੀਤੀ ਹੋਈ ਹੈ ਜਿਹਦੇ ਬਿਹਾਫ 'ਤੇ ਇਹ ਡਿਗਰੀ ਕਰ ਰਿਹਾ, ਤਾਂ ਕਿ ਲੋਕਾਂ ਨੂੰ ਅਵੇਅਰ ਕੀਤਾ ਜਾ ਸਕੇ ਕਿ ਅਸੀਂ ਜਿਸ ਕੋਲ ਜਾ ਰਹੇ ਹਾਂ ਉਹ ਵਾਕਈ ਸਾਡੀ ਬਿਮਾਰੀ ਨੂੰ ਸਮਝ ਸਕਦਾ। ਤਾਂ ਜਦੋਂ ਤੱਕ ਡਾਕਟਰ ਡਾਇਗਨੋਸ ਸਹੀ ਨਹੀਂ ਕਰੂਗਾ ਉਦੋਂ ਤੱਕ ਉਹ ਟਰੀਟਮੈਂਟ ਨਹੀਂ ਕਰ ਸਕਦਾ। ਇਸ ਲਈ ਗਰ- ਜੋ ਵੀ ਤੁਹਾਨੂੰ ਗਰੰਟੀ ਦੇ ਰਿਹਾ, it means ਉਹ ਗਲਤ ਆ। ਬਸ ਮੈਂ ਮੇਰੇ ਵੱਲੋਂ ਇਹ ਛੋਟੀ ਜਿਹੀ ਇੱਕ ਤੁਹਾਨੂੰ ਸਲਾਹ ਹੈ, ਜਿਹੜਾ ਡਾਕਟਰ ਤੁਹਾਨੂੰ ਕਹਿ ਰਿਹਾ ਵੀ ਮੈਂ ਸੌ ਪਰਸੈਂਟ ਗਰੰਟੀ ਦਿੰਦਾ, ਇਹਦਾ ਮਤਲਬ ਵੀ ਫਿਰ ਉਹ ਗਲਤ ਆ।
ਡਾਕਟਰ ਸਾਹਿਬ, ਅੱਜ ਜਿਹੜੇ ਡਾਕਟਰਾਂ ਨੂੰ ਸਨਮਾਨਿਤ ਕੀਤਾ ਗਿਆ ਇਸ ਉਪਰਾਲੇ ਦੇ ਵਿੱਚ, ਉਹ ਕਿੱਥੋਂ ਕਿੱਥੋਂ ਆਏ ਸੀਗੇ, ਉਹ ਜ਼ਰੂਰ ਦੱਸ ਦਿਓ ਇੱਕ ਵਾਰੀ।
ਹਾਂਜੀ, ਹਾਂਜੀ, ਸਾਡੇ ਕੋਲ ਜਿੰਨੇ ਵੀ ਡਾਕਟਰ ਆਏ ਨੇ punjab ਦੇ ਵੱਖ-ਵੱਖ ਕੋਨਿਆਂ ਤੋਂ ਤਾਂ ਆਏ ਨੇ, ਸਾਡੇ ਭਾਰਤ ਦੇ ਵੱਖ-ਵੱਖ ਕੋਨਿਆਂ ਤੋਂ ਆਏ ਨੇ, ਜਿਵੇਂ ਪਟਨਾ ਤੋਂ, ਜੈਪੁਰ ਤੋਂ, ਜੋਧਪੁਰ ਤੋਂ, ਹਿਮਾਚਲ ਤੋਂ, ਤਾਂ ਹੋਰ ਵੀ ਕਈ ਬੰਗਲੌਰ ਤੋਂ, ਵੱਖ-ਵੱਖ ਕੋਨਿਆਂ ਤੋਂ ਡਾਕਟਰ ਪਹੁੰਚੇ ਨੇ।
ਸੋ ਉਹ ਸਾਰੇ ਡਾਕਟਰਸ ਜਿਹੜੇ ਕਿ ਇੱਕ ਅੱਛੀ ਪ੍ਰੈਕਟਿਸ ਕਰ ਰਹੇ ਨੇ, ਮਰੀਜ਼ਾਂ ਨੂੰ ਵੱਧ ਤੋਂ ਵੱਧ ਲਾਭ ਦੇ ਰਹੇ ਨੇ ਆਪਣੀ ਪ੍ਰੈਕਟਿਸ ਮਿਹਨਤ ਦੇ ਨਾਲ, ਉਹਨਾਂ ਨੂੰ ਉਸ ਸਨਮਾਨਿਤ ਕਰਨ ਦਾ ਇੱਕ ਉਪਰਾਲਾ ਕੀਤਾ ਸੀ।
ਉਪਰਾਲਾ ਆਇਆ ਕਿਸ ਤਰ੍ਹਾਂ ਦਿਮਾਗ ਦੇ ਵਿੱਚ ਕਿ ਇਹ ਉਪਰਾਲਾ ਆਪਾਂ ਕਰਨਾ ਹੈ ਕਿ ਪੂਰੇ ਡਾਕਟਰਸ ਨੂੰ ਹਨਾ ਵੱਖ ਵੱਖ ਕੋਨਿਆਂ ਤੋਂ ਆਪਾਂ ਪੂਰੇ ਦੇਸ਼ ਦੇ ਹਨਾ ਉਹ ਇਕੱਠੇ ਕਰਨਾ ਅੱਜ ਇੱਕ ਮੰਚ ਦੇ ਉੱਪਰ?
ਇਹ ਫੁਰਨਾ ਮੇਰੇ ਉਦੋਂ ਆਇਆ ਦਿਮਾਗ ਦੇ ਵਿੱਚ, ਮੈਂ ਇੱਕ ਜੈਪੁਰ ਦੇ ਅਵਾਰਡ ਫੰਕਸ਼ਨ ਦੇ ਵਿੱਚ ਗਿਆ ਸੀ। ਤਾਂ ਜਿੰਨੇ ਵੀ ਅਵਾਰਡ ਫੰਕਸ਼ਨ ਨੇ ਪੰਜਾਬ ਤੋਂ ਬਾਹਰ ਹੁੰਦੇ ਨੇ, ਪੰਜਾਬ ਦੇ ਵਿੱਚ ਕੋਈ ਐਵੇਂ ਦਾ ਅਵਾਰਡ ਫੰਕਸ਼ਨ ਨਹੀਂ ਹੁੰਦਾ ਜਿਹਦੇ ਵਿੱਚ ਕਿ ਅਸੀਂ ਸਾਡੇ ਜਿੰਨੇ ਵੀ ਵਧੀਆ ਪ੍ਰੈਕਟਿਸ ਕਰ ਰਹੇ ਨੇ ਉਹਨਾਂ ਨੂੰ ਸਨਮਾਨਿਤ ਕਰ ਸਕੀਏ। ਸੋ ਮੇਰੇ ਦਿਮਾਗ ਦੇ ਵਿੱਚ ਜਦੋਂ ਫੁਰਨਾ ਆਇਆ, ਮੈਂ ਮੇਰੇ ਇੱਕ ਬਹੁਤ ਕਲੋਜ਼ ਫਰੈਂਡ ਡਾਕਟਰ ਪ੍ਰਵੀਨ ਜੀ ਜੈਪੁਰ ਤੋਂ ਨੇ ਅਤੇ ਇਹ ਵੀ ਐਮ ਪੀ ਟੀ ਔਰਥੋ ਨੇ, ਤਾਂ ਇਹਨਾਂ ਨਾਲ ਮੈਂ ਜਦੋਂ ਸਾਂਝਾ ਕੀਤਾ ਇਹ ਵਿਚਾਰ, ਤਾਂ ਇਹਨਾਂ ਨੇ ਮੈਨੂੰ ਬਹੁਤ ਹੌਸਲਾ ਦਿੱਤਾ। ਸਾਡੀ ਐਨ ਜੀ ਓ ਵੱਲੋਂ, ਹਿੰਦੁਸਤਾਨ ਜਨ ਸੇਵਾ ਸਮਿਤੀ ਵੱਲੋਂ ਬਹੁਤ ਜ਼ਿਆਦਾ ਮਿਹਨਤ ਕੀਤੀ ਗਈ ਅਤੇ ਇੱਥੋਂ ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਇਹ ਜਦੋਂ ਸੋਚ ਲਿਆਂਦੀ, ਉਹਦੇ 'ਤੇ ਅਮਲ ਕਰਕੇ ਅੱਜ ਇਹ ਫੰਕਸ਼ਨ ਨੂੰ ਇੱਕ ਸਫਲਤਾਪੂਰਵਕ ਅਸੀਂ ਪੂਰਨ ਕਰ ਸਕੇ।
ਡਾਕਟਰ ਸਾਹਿਬ, ਆਪਣਾ ਨਾਮ ਦੱਸ ਦਿਓ, ਕਿਹੜੀ ਜਗ੍ਹਾ ਤੋਂ ਆਏ ਹੋ ਅੱਜ
ਡਾਕਟਰ ਅਸ਼ੋਕ ਕੁਮਾਰ ਜੀ, ਮੈਂ ਫਿਲੌਰ ਦੇ ਤੋਂ, ਜ਼ਿਲ੍ਹਾ ਜਲੰਧਰ ਤੋਂ।
ਤੇ ਅੱਜ ਜਿਹੜਾ ਅਵਾਰਡ ਤੁਹਾਨੂੰ ਮਿਲਿਆ ਹੈ ਨਾ, ਤੇ ਕਿਸ ਤਰ੍ਹਾਂ ਵੇਖਦੇ ਹੋ ਇਹ ਉਪਰਾਲਾ ਜਿਹੜਾ ਕੀਤਾ ਗਿਆ ਹਿੰਦੁਸਤਾਨ ਜਨ ਸੇਵਾ ਸਮਿਤੀ ਵੱਲੋਂ?
ਮੈਂ ਬਹੁਤ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਹਿੰਦੁਸਤਾਨ ਜਨ ਸੇਵਾ ਸਮਿਤੀ ਦਾ ਔਰ ਡਾਕਟਰ ਮਨਜਿੰਦਰ ਦਾ, ਜਿਨ੍ਹਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ। ਉਹ ਵੱਖ-ਵੱਖ india ਤੋਂ ਜਿਹੜੇ ਡਾਕਟਰਸ ਨੇ ਆਪਣੇ, ਉਹਨਾਂ ਨੂੰ ਇੱਕ ਮੰਚ ਦੇ ਉੱਤੇ ਇਕੱਠਾ ਕੀਤਾ ਤੇ ਉਹਨਾਂ ਨੂੰ ਰੈਕਗਨਾਈਜੇਸ਼ਨ।
ਮਿਹਨਤ ਕਿੰਨੀ ਕੁ ਕਰਨੀ ਪਈ ਫਿਰ ਤੁਹਾਨੂੰ ਇਸ ਅਵਾਰਡ ਦੇ ਲਈ, ਕਿਉਂਕਿ ਇੱਕ ਡਾਕਟਰ ਹੁੰਦਾ ਜਿਹੜਾ ਹਨਾ ਭਗਵਾਨ ਦਾ ਰੂਪ ਮੰਨਿਆ ਜਾਂਦਾ ਹੈ, ਪੇਸ਼ੈਂਟ ਨੂੰ ਇੱਕ ਨਵੀਂ ਜ਼ਿੰਦਗੀ ਦੇਣੀ ਹੈ, ਮੌਤ ਦੇ ਮੂੰਹ ਦੇ ਵਿੱਚੋਂ ਕੱਢਣਾ ਨਾ ਕਾਫੀ ਉਹ ਮੁਸ਼ਕਿਲ ਹੁੰਦਾ ਹੈ।
ਬਿਲਕੁਲ ਸਹੀ ਤੁਸੀਂ ਗੱਲ ਕੀਤੀ ਹੈ, ਮਿਹਨਤ ਤਾਂ ਬਹੁਤ ਲੱਗਦੀ ਹੈ। ਅਪਰੋਕਸੀਮੇਟਲੀ ਦਸ ਸਾਲ ਦਾ ਮੇਰਾ ਕੈਰੀਅਰ ਹੈ ਜਿਹੜਾ, ਤੇ ਦਸ ਸਾਲਾਂ ਦੀ ਮਿਹਨਤ ਦਾ ਇਹ ਨਤੀਜਾ ਹੈ ਡਾਕਟਰ ਮਨਜਿੰਦਰ ਸਾਹਿਬ ਦੇ ਵੱਲੋਂ, ਜੋ ਅੱਜ ਇਸ ਪਲੇਟਫਾਰਮ ਦੇ ਉੱਤੇ ਹੈ।
ਜਦੋਂ ਡਾਕਟਰੀ ਸ਼ੁਰੂ ਕੀਤੀ ਸੀਗੀ ਹੈ ਨਾ, ਪੜ੍ਹਾਈ ਸ਼ੁਰੂ ਕੀਤੀ, ਤੇ ਉਦੋਂ ਕੀ ਸੋਚਿਆ ਸੀਗਾ ਦਿਮਾਗ ਦੇ ਵਿੱਚ ਕਿ ਬਈ ਮੈਂ ਡਾਕਟਰ ਬਣ ਕੇ ਕੁਝ ਕਰਨਾ ਹੈ?
ਸ਼ੁਰੂ ਕੀਤੀ ਤੇ ਮੈਂ ਤੁਹਾਨੂੰ ਗੱਲ ਦੱਸਦਾ, ਸ਼ੁਰੂ ਤਾਂ ਪ੍ਰੈਸ਼ਰ ਨਹੀਂ ਹੁੰਦੀ ਹੈ। ਸਾਡੇ ਮਾਂ-ਬਾਪ ਨੇ ਸਾਨੂੰ ਪਾਤਾ ਮੈਡੀਕਲ ਫੀਲਡ ਦੇ ਵਿੱਚ। ਮੈਂ ਪਲੱਸ ਵਨ ਪਲੱਸ ਟੂ ਆਇਆ ਤਾਂ ਬੜਾ ਟਫ ਲੱਗਿਆ ਕਿ ਆਹ ਕਿੱਥੇ ਫਸਾ ਦਿੱਤਾ ਜੀ, ਵੀ ਕਿਹੜੀ ਦੁਸ਼ਮਣੀ ਸਾਡੇ ਨਾਲ ਕੱਢ ਲਈ। ਇਹ ਹਰ ਮੈਡੀਕਲ ਸਟੂਡੈਂਟ ਦਾ ਰਹੇਗਾ। ਬਟ ਹਾਂ, ਅਕੋਰਡਿੰਗ ਟਾਈਮ ਜਦੋਂ ਸਾਨੂੰ ਸਮਝ ਆਉਂਦੀ ਰਹੀ ਉਸ ਪ੍ਰੋਫੈਸ਼ਨ 'ਤੇ, ਇਹ ਪ੍ਰੋਫੈਸ਼ਨ ਨੇ ਬਹੁਤ ਸਾਰੀ ਇੱਜ਼ਤ ਦਿੱਤੀ ਸਾਨੂੰ, ਬਹੁਤ ਅੱਛੇ ਲੋਕਾਂ ਨਾਲ ਮਿਲਾਇਆ ਤੇ ਬਹੁਤ ਅੱਛਾ ਲੱਗ ਰਿਹਾ।
ਵਧੀਆ ਲੱਗਿਆ।
ਹਾਂਜੀ।
ਡਾਕਟਰ ਸਾਹਿਬ, ਆਪਣਾ ਨਾਮ ਦੱਸ ਦਿਓ ਜੀ।
हाँ, मैं डॉक्टर प्रवीण शर्मा, जयपुर राजस्थान से।
ਹੂੰ ਜਿਹੜਾ ਅੱਜ ਉਪਰਾਲਾ ਕੀਤਾ ਗਿਆ, ਕਿਸ ਤਰ੍ਹਾਂ ਵੇਖਦੇ ਹੋ ਇਸ ਉਪਰਾਲੇ ਨੂੰ? ਕਾਫੀ ਕਹਿ ਸਕਦੇ ਹਾਂ ਕਿ ਵੱਡਾ ਉਪਰਾਲਾ ਸੀਗਾ ਕਿ ਪੂਰੇ ਦੇਸ਼ ਤੋਂ ਡਾਕਟਰਾਂ ਨੇ ਇੱਥੇ ਪਹੁੰਚਣਾ, ਸਨਮਾਨਿਤ ਕਰਨਾ ਉਹਨਾਂ ਨੂੰ।
हम्म। जैसे देखो, बहुत बड़ी मेहनत भी है और जब हम मनजिंदर जी के साथ में जब अटैचमेंट हुए इस प्रोग्राम के लिए, तो हमने पूरा फोकस किया था कि इसको अच्छे लेवल पे लेके जाएंगे, क्योंकि patiala के अंदर कभी ऐसे कार्यक्रम हुआ नहीं। पर आज ये पहली हिस्ट्री है कि पूरे punjab के अंदर ये सबसे बड़ा जो है best care health care award पहली बार ये ऐसा हुआ है जिसमें इतने स्टूडेंट और इतने अलग अलग एरिया से इतने जो डॉक्टर्स आए हैं, उनको बड़ा सम्मान मिला।
ਇਹ ਕਹਿ ਸਕਦੇ ਮੋਟੀਵੇਸ਼ਨ ਵੀ ਮਿਲਦੀ ਹੈ ਡਾਕਟਰ ਨੂੰ ਹਨਾ, ਜਦੋਂ ਚਾਹੇ ਉਹ ਕੋਈ ਵੀ ਪਰਸਨ ਹੋਵੇ ਹਨਾ, ਕੋਈ ਵੀ ਕਿੱਤੇ ਨਾਲ ਜੁੜਿਆ ਹੋਵੇ, ਜੇਕਰ ਉਸਨੂੰ ਇਹ ਪਤਾ ਲੱਗਦਾ ਕਿ ਅਵਾਰਡ ਮਿਲਣਾ ਨਾ ਜਾਂ ਅਵਾਰਡ ਮਿਲਦਾ ਜਦੋਂ ਹੈ ਨਾ, ਉਸਨੂੰ ਇਹ ਮੁਕਾਮ ਜਦੋਂ ਮਿਲਦਾ ਤੇ ਕਾਫੀ ਇੱਕ ਮੋਟੀਵੇਸ਼ਨ ਵੀ ਮਿਲਦੀ ਹੈ ਨਾ। ਤੇ ਕਿਸ ਤਰ੍ਹਾਂ ਸਾਰੇ ਡਾਕਟਰਸ ਨੂੰ ਚੁਣਿਆ ਗਿਆ ਵੀ ਹਾਂ ਕਿ ਅੱਜ ਇਹਨਾਂ ਨੂੰ?
हम लोगों ने इस तरीके से रिसर्च किया कि कौन सा डॉक्टर किस फील्ड में किस तरीके से काम कर रहा है और उसी लेवल पे हमने उसी लेवल का उसको अवार्ड दिया गया।
ਹੂੰ। ਤੇ ਜਿਸ ਤਰ੍ਹਾਂ ਅੱਜ ਕੱਲ੍ਹ ਮੈਂ ਦੱਸਿਆ ਸੀ ਜਿਸ ਤਰ੍ਹਾਂ ਫੇਕ ਥੈਰੇਪੀ ਵਾਲਾ ਹਨਾ, ਤੇ ਉਹ ਵੀ ਸਾਰਾ ਕੁਝ ਦੇਖਿਆ ਗਿਆ ਸੀਗਾ ਕਿ ਬਈ ਇਹਦੇ ਕੋਲ ਕੀ ਹੈ ਨਾ?
बिल्कुल सर, अ, उनकी एक एक चीज़ की डिग्री, उनकी सर्टिफिकेट सब कुछ देख के फिर हमने उसका डिसाइड।
ਹੂੰ, ਸਾਰਾ ਕੁਛ।
जी।
ਤੇ ਕਿੰਨਾ ਕੁ ਟਾਈਮ ਲੱਗ ਗਿਆ ਫਿਰ ਇਸ ਨੂੰ?
सर, एक महीना तो लगा है।
ਇੱਕ ਮਹੀਨਾ ਪੂਰਾ ਮਿਹਨਤ ਕਰਨੀ ਪਈ।